ਚਾਅ ਵੇ, ਗਾਏ ਨਹੀਂਓ ਕਿਸੇ ਮੇਰੇ ਘੋੜੀਆਂ ਸੁਹਾਗ ਵੇ।
ਹੂੰ।
ਹੰਝੂਆਂ ਦੀ ਬੂੰਦ ਨਾਲ ਲੱਥ ਗਈਆਂ ਮਹਿੰਦੀਆਂ, ਟੁੱਟੇ ਕੰਗਣੇ ਕਲੀਰੇ ਨਾਲੇ ਸ਼ਗਨਾਂ ਦੇ ਹਾਰ ਵੇ, ਗਾਏ ਨਹੀਂਓ ਕਿਸੇ ਮੇਰੇ ਘੋੜੀਆਂ ਸੁਹਾਗ।
ਹੂੰ।
ਵੀਰੇ ਦੀ ਪੱਗ ਉੱਤੇ ਕਲੰਗੀ ਸਜਾ ਦਿਆਂ, ਅੱਖਾਂ ਵਿੱਚ ਸ਼ਗਨਾਂ ਦਾ ਸੁਰਮਾ ਵੀ ਪਾ ਦਿਆਂ, ਸੋਹਣਾ ਸਿਹਰਾ ਸਜਾਵਾਂ ਨਾਲੇ ਕਾਲਾ ਟਿੱਕਾ ਲਾਵਾਂ, ਗਾਵਾਂ ਚਾਵਾਂ ਨਾਲ ਸ਼ਗਨਾਂ ਦੇ ਗੀਤ ਮੈਂ, ਸੋਹਣਾ ਦਿਨ ਚੜ੍ਹਿਆ ਸਿੱਧੂ ਘੋੜੀ ਚੜ੍ਹਿਆ।
ਹੂੰ।
ਮੈਂ ਜਿਹੜੇ ਪੱਖ ਨਾਲ ਉਹਨੂੰ ਦੇਖਦੀ ਸੀ ਉਹ ਸਿੱਧੂ ਮੂਸੇਵਾਲਾ ਨਹੀਂ ਸੀ ਮੇਰੇ ਲਈ, ਮੇਰੇ ਲਈ ਉਹ ਸ਼ੁਭਦੀਪ ਸਿੰਘ ਸੀ।
ਹੂੰ।
ਮੈਨੂੰ ਪ੍ਰਾਈਡ ਆਫ ਪੰਜਾਬ the award ਮਿਲਿਆ। 1 ਲੱਖ ਯੂਥ ਦੇ ਵਿੱਚੋਂ ਅਸੀਂ 28 ਬੱਚੇ ਸੀਗੇ ਜਿਹੜੇ ਪੰਜਾਬ ਦੇ ਵਿੱਚੋਂ ਇਹ ਅਵਾਰਡ ਲੈ ਕੇ ਗਏ। ਸਾਰੇ ਕਹਿਣ ਵੀ ਹੁਣ ਇਹਨੇ ਸਟਾਰ ਬਣ ਜਾਣਾ, ਇਹਦੀ ਵੀਡੀਓ ਸ਼ੂਟ ਹੋ ਗਈ, ਹੁਣ ਇਹਦੀ ਚੜ੍ਹਾਈ ਹੋ ਜਾਣੀ ਆ, ਹੁਣ ਇਹ ਹੱਸਦੀ ਆ।
ਹੂੰ।
ਮੈਂ ਸ਼ੁਭਦੀਪ ਨੂੰ ਇਹ ਸਾਰੀਆਂ ਗੱਲਾਂ ਲਿਖ ਕੇ, ਮੈਨੂੰ ਨਹੀਂ ਪਤਾ ਕਿਉਂ ਮੇਰਾ ਦਿਲ ਕੀਤਾ ਮੈਂ ਲਿਖਤੀ ਹਾਂ, ਮੈਂ ਭੇਜਤੀ ਹਾਂ। 4-5 ਦਿਨ ਲੰਘ ਗਏ, ਉਹਨਾਂ ਨੇ ਸੀਨ ਨਹੀਂ ਕੀਤੀਆਂ। ਫਿਰ ਮੈਂ ਇੱਕ ਆਪਣਾ ਹੁੰਦਾ ਨਹੀਂ ਕਿ ਬੱਚਿਆਂ ਵਾਲਾ ਮਨ ਆ, ਮੈਂ ਉਹਦੇ ਤੋਂ ਵੀ ਨਫ਼ਰਤ ਕਰਨ ਲੱਗ ਗਈ। ਮੈਂ ਕਿਹਾ ਇਹ ਵੀ ਉਹਨਾਂ ਵਰਗਾ ਹੀ ਆ, ਅਤੇ ਮੈਂ ਉਹਨੂੰ ਮਤਲਬ ਦੇਖਣਾ ਸੁਣਨਾ ਸਭ ਕੁਝ ਬੰਦ ਕਰਤਾ।
ਹੂੰ। ਹੂੰ।
ਮੈਂ ਕਿਹਾ ਮੈਂ ਤੈਨੂੰ ਸੁਣਨਾ ਹੀ ਨਹੀਂ ਵੀ। ਉਹ ਮੈਨੂੰ ਕਹਿੰਦਾ ਸਟੈਂਡ ਆ ਜਿਹੜਾ ਉਹ ਤੁਹਾਡੇ ਲਈ ਕਿਸੇ ਕਿਸੇ ਨੇ ਲੈਣਾ, ਜਿਹੜਾ ਬੰਦਾ ਤੁਹਾਡੇ ਲਈ ਸਟੈਂਡ ਲੈ ਸਕਦਾ ਉਹਨਾਂ ਨੂੰ ਆਪਣੇ ਨਾਲ ਰੱਖੋ।
ਹੂੰ। ਹੂੰ।
ਉਹ ਸੰਗਤ ਤੁਹਾਡੇ ਲਈ ਚੰਗੀ ਆ ਜਿੱਥੇ ਚਾਰ ਲੋਕ ਤੁਹਾਡੇ ਬਾਰੇ ਤੁਹਾਡੀ ਪਿੱਠ ਪਿੱਛੇ ਵੀ ਗੱਲ ਨਹੀਂ ਸੁਣ ਸਕਦੇ। ਧਰਮ ਨਿਰਪੱਖ ਹੋ ਜਾਣਾ।
ਹੂੰ।
ਜਿੱਦਣ ਤੂੰ ਅਧਿਆਪਕ ਬਣ ਗਈ, ਤੂੰ ਐਡਮਿਸ਼ਨ ਲੈ ਲਈ। ਉਹ ਕਹਿੰਦਾ ਮੇਰੀ ਮਦਰ ਪੜ੍ਹਾਉਂਦੇ ਰਹੇ ਨੇ ਸਕੂਲ ਦੇ ਵਿੱਚ, ਕਹਿੰਦਾ ਮੈਂ ਉਹਨਾਂ ਨੂੰ ਇਹ ਦੇਖਦਾ ਵੀ ਉਹਨਾਂ ਦਾ ਕੋਈ ਧਰਮ ਨਹੀਂ ਹੈਗਾ, ਉਹਨਾਂ ਦੇ ਸਾਰੇ ਧਰਮ ਨੇ।
ਹੂੰ। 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 ਹੂੰ।
ਉਹਨੇ ਮੈਨੂੰ ਇਹ ਗੱਲ ਸਿਖਾਈ। ਇੱਕ ਅਧਿਆਪਕ ਦੇ ਪੱਖ ਤੋਂ ਮੈਂ ਇਹ ਦੇਖਦੀ ਹਾਂ ਵੀ ਉਹਦੀ ਸੋਚ ਕਿੰਨੀ ਵੱਡੀ ਸੀ।
ਹੂੰ।
ਉਹ ਕਹਿੰਦਾ ਤੂੰ ਕਲਾਸ 'ਚ ਬੈਠ ਜਾਏਂਗੀ ਪੜ੍ਹਾਉਣ ਵਾਸਤੇ ਬੱਚਿਆਂ ਨੂੰ, ਇੱਕ ਹਿੰਦੂ ਬੈਠਾ, ਇੱਕ ਸਿੱਖ ਬੈਠਾ, ਇੱਕ ਈਸਾਈ ਬੈਠਾ, ਇੱਕ ਬੁੱਧ ਧਰਮ ਦਾ ਬੈਠਾ, ਇੱਕ ਜੈਨ ਧਰਮ ਦਾ ਬੈਠਾ, ਪਰ ਤੇਰੇ ਲਈ ਉਹ ਕੀ ਬੈਠੇ ਨੇ, ਇੱਕ ਵਰਦੀ ਦੇ ਵਿੱਚ ਸਾਰੇ ਬੈਠੇ ਨੇ।
ਹੂੰ।
295 ਆਉਣ ਤੋਂ ਪਹਿਲਾਂ ਦੀ ਗੱਲ ਆ ਇਹ, ਜਦੋਂ ਇਹ ਸਾਡੀ ਗੱਲ ਹੋਈ ਸੀ, ਉਹਨੇ ਇਹ ਗੱਲ ਕਹੀ ਸੀ, ਕਹਿੰਦਾ ਲੋਕਾਂ ਵਾਸਤੇ ਧਰਮ ਬਣਿਆ, ਲੋਕ ਧਰਮ ਵਾਸਤੇ ਨਹੀਂ ਬਣੇ।
ਜੀ। ਹੂੰ। ਹੂੰ।
ਮੇਰਾ ਕੀ, ਕਹਿੰਦਾ ਅੱਜ ਮੈਂ ਟਿੱਕਾ ਲਾ ਲੂੰਗਾ, ਕੱਲ੍ਹ ਮੈਂ ਰੋਜ਼ਾ ਰੱਖ ਲੂੰਗਾ, ਵਰਤ ਰੱਖ ਲੂੰਗਾ, ਮੈਂ ਪੱਗ ਬੰਨ੍ਹ ਲੂੰਗਾ।
ਹੂੰ।
ਜਦੋਂ ਮੈਂ ਕਲਾਕਾਰ ਹਾਂ ਤਾਂ ਮੈਂ ਤਾਂ ਹਰ ਇੱਕ 'ਚ ਹੀ ਵਿਚਰਨਾ।
ਹੂੰ।
ਅਤੇ ਇਹੀ ਚੀਜ਼ ਉਹਨੇ ਮੈਨੂੰ ਸਿਖਾਈ।
ਤੁਹਾਡੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮਿਲਣੀ ਵੀ ਹੋਈ ਆ, ਉੱਥੇ ਵੀ ਤੁਸੀਂ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਬਾਰੇ ਗੱਲ ਕੀਤੀ, ਕੀ ਗੱਲ ਹੋਈ?
ਮੈਨੂੰ ਲੱਗਦਾ ਵੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਉਹਨਾਂ ਨੇ ਕੰਮ ਕਹਿ ਦੇ ਵੀ ਖਰਾਬ ਹੀ ਇੰਨਾ ਕਰਤਾ ਵੀ ਮੁੱਖ ਮੰਤਰੀ ਇਸ ਟਾਈਮ ਉਸ ਚੀਜ਼ 'ਤੇ ਆ ਵੀ ਉਹਨੂੰ ਸਮਝ ਨਹੀਂ ਆ ਰਿਹਾ ਵੀ ਉਹ ਕਿਹੜੀ ਚੀਜ਼ ਵੱਲ ਜਾਵੇ।
ਇੱਕ ਗੈਂਗਸਟਰ ਆ, ਜੇਲ੍ਹ ਚੋਂ ਬਾਹਰ ਆਉਂਦਾ, ਬਹੁਤ ਸਾਰੀ ਪੁਲਿਸ ਆ, ਸੋਚ ਕੇ ਦੇਖੋ, ਇੱਕ ਰਿਪੋਰਟਰ ਖੜਾ, ਗੈਂਗਸਟਰ ਆਉਂਦਾ, ਉਹਨੂੰ ਪਰਚੀ ਤੇ ਨੰਬਰ ਲਿਖ ਕੇ ਫੜਾਉਂਦਾ ਵੀ मैं तुम्हें फ़ोन करूँगा, तुम फ़ोन उठाना, मैं अपनी बात रखना चाहता हूँ।
ਹੂੰ ਹੂੰ
ਕੀ ਤੁਹਾਨੂੰ ਲੱਗਦਾ ਵੀ ਪੰਜਾਬ ਪੁਲਿਸ ਕਿਸੇ ਗੈਂਗਸਟਰ ਨੂੰ ਨੰਬਰ ਫੜਾਉਂਦੀ ਰਹੂ?
ਹੂੰ
ਉਹਦੇ ਕੋਲ ਪੈਨ ਕਿੱਥੋਂ ਆਇਆ, ਪੇਪਰ ਕਿੱਥੋਂ ਆਇਆ ਨੰਬਰ ਦੇਣ ਵਾਸਤੇ?
ਹੂੰ ਹੂੰ।
ਮੈਨੂੰ ਲੱਗਦਾ ਵੀ ਜਿੰਨੀ ਸਖਤੀ ਪੰਜਾਬ ਪੁਲਿਸ ਕਰਦੀ ਹੈ ਜਦੋਂ ਲਾਰੈਂਸ ਪੇਸ਼ੀ ਤੇ ਆਉਂਦਾ, ਕੋਈ ਪੁਲਿਸ ਨਹੀਂ ਕਰਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ। ਇੱਕ ਹੋਰ ਖਾਸ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਇਸ ਮੁਲਾਕਾਤ ਦਾ ਸੰਬੰਧ ਸਿੱਧੇ ਤੌਰ ਦੇ ਉੱਤੇ